Punjab ਦੇ ਵਿੱਚ ਇੱਕ ਵੱਡਾ ਐਨਕਾਊਂਟਰ ਵਾਪਰਿਆ। Jalandhar 'ਚ ਇੱਕ ਸ਼ੂਟਰ ਦਾ ਐਨਕਾਊਂਟਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਨੇ ਜੱਗੂ ਭਗਵਾਨਪੁਰੀਆ ਗੈਂਗ ਦੇ ਇੱਕ ਸ਼ੂਟਰ ਦਾ ਐਨਕਾਊਂਟਰ ਕੀਤਾ। ਸ਼ੂਟਰ ਦੀ ਪਛਾਣ ਮਨਕਰਨ ਵਜੋਂ ਹੋਈ ਹੈ, ਜੋ ਕਿ ਪੁਲਿਸ ਦੀ ਗੋਲੀ ਲੱਗਣ ਦੌਰਾਨ ਜ਼ਖਮੀ ਹੋਇਆ ਸੀ। ਦੋਵੇਂ ਪਾਸਿਓਂ ਚੱਲੀਆਂ ਗੋਲੀਆਂ ਦੌਰਾਨ ਮਨਕਰਨ ਦੇ ਢਿੱਡ ਦੇ ਵਿੱਚ ਗੋਲੀ ਲੱਗੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਜ਼ਖਮੀ ਹਾਲਾਤ ਦੇ ਵਿੱਚ ਕਾਬੂ ਕਰਕੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ। ਇਹ ਮੁਲਜ਼ਮ ਜੱਗੂ ਭਗਵਾਨਪੁਰੀਆ ਗੈਂਗ ਨਾਲ ਸੰਬੰਧਿਤ ਹੈ ਤੇ ਅੰਮ੍ਰਿਤਸਰ ਦੇ ਚਰਚਿਤ ਧਰਮ ਕਤਲ ਕੇਸ ਦੇ ਵਿੱਚ ਸ਼ੂਟਰਾਂ ਦਾ ਮਦਦਗਾਰ ਦੱਸਿਆ ਜਾ ਰਿਹਾ ਹੈ। ਧਰਮਜੀਤ ਸਿੰਘ ਉਰਫ ਧਰਮਾ ਦਾ ਗੋਲੀ ਮਾਰ ਕੇ ਕਤਲ ਛੱਬੀ ਸਤੰਬਰ ਨੂੰ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਕੀਤਾ ਗਿਆ ਸੀ। ਧਰਮਾ ਖੁਦ ਦੋ ਹਜ਼ਾਰ ਬਾਰਾਂ ਦੇ ਏਐਸਆਈ ਰਵਿੰਦਰਪਾਲ ਕਤਲ ਮਾਮਲੇ ਵਿੱਚ ਦੋਸ਼ੀ ਸੀ ਅਤੇ ਉਸ ਖਿਲਾਫ ਐਨਡੀਪੀਐਸ ਤੇ ਆਰਮਜ਼ ਐਕਟ ਤਹਿਤ ਚਾਰ ਹੋਰ ਕੇਸ ਦਰਜ ਸਨ। ਬੁੱਧਵਾਰ ਸਵੇਰੇ Jalandhar ਸੀਆਈਏ ਸਟਾਫ ਦੇ ਇੰਚਾਰਜ ਸੁਰਿੰਦਰ ਸਿੰਘ ਕੰਬੋਜ ਨੂੰ ਸਲੇਮਪੁਰ ਮਸੰਦਾ ਇਲਾਕੇ ਵਿੱਚ ਮਨਕਰਨ ਦੀ ਲੋਕੇਸ਼ਨ ਮਿਲੀ। ਪੁਲਿਸ ਅਧਿਕਾਰੀਆਂ ਅਨੁਸਾਰ ਜਦੋਂ ਪੁਲਿਸ ਟੀਮ ਨੇ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮ ਨੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ 'ਚ ਉਸਦੇ ਢਿੱਡ 'ਚ ਗੋਲੀ ਲੱਗੀ ਤੇ ਉਹ ਜ਼ਖਮੀ ਹੋ ਗਿਆ। ਪੁਲਿਸ ਨੇ ਮੌਕੇ ਤੋਂ ਨਾਜਾਇਜ਼ ਹਥਿਆਰ ਬਰਾਮਦ ਕੀਤੇ ਨੇ ਤੇ ਮਨਕਰਨ ਦੇ ਦੋ ਹੋਰ ਸਾਥੀਆਂ ਨੂੰ ਵੀ ਹਿਰਾਸਤ 'ਚ ਲਿਆ, ਜੋ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਜੁੜੇ ਹੋਏ ਨੇ। ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅਗਲੇਰੀ ਜਾਂਚ ਕਰ ਰਹੀ ਹੈ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਅ, ਅੱਜ ਤੜਕੇ ਰਾਮਾ ਮੰਡੀ ਦੇ ਏਰੀਆ ਦੇ ਵਿੱਚ ਕੁਝ ਮੁੰਡਿਆਂ ਨੇ ਆ ਕੇ ਫਾਇਰਿੰਗ ਕੀਤੀ ਹੈ ਤੇ ਇੱਕ ਜੂਏ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਉਸ ਇਨਫੋਰਮੇਸ਼ਨ ਤੇ ਅਸੀਂ ਅੱਗੇ ਐਫ ਆਈ ਆਰ ਰਜਿਸਟਰ ਕੀਤੀ ਤੇ ਉਸ ਤੇ ਕੰਮ ਕਰਦੇ ਹੋਏ ਅਸੀਂ ਇਹਦੇ ਵਿੱਚ ਜੋ ਤਿੰਨ ਮੁੰਡੇ ਇੱਕ ਵਹੀਕਲ ਤੇ ਆਏ ਤੇ ਉਹਨਾਂ ਨੇ ਆ ਕੇ ਮੌਕੇ ਤੇ ਫਾਇਰਿੰਗ ਕੀਤੀ, ਅਸੀਂ ਉਹਨਾਂ ਤਿੰਨਾਂ ਮੁੰਡਿਆਂ ਦੀ ਅ, ਉਹਨਾਂ ਮੁੰਡਿਆਂ ਦੇ ਕੰਮ ਕਰਨਾ ਸ਼ੁਰੂ ਕਰਤਾ। ਉਹ ਜਦ ਅਸੀਂ ਕੀਤਾ, ਉਹਦੇ ਵਿੱਚ ਇਹ ਆਇਡੈਂਟੀਫਾਈ ਹੋਏ ਤਿੰਨ ਜਣੇ। ਤਿੰਨਾਂ ਚੋਂ ਇੱਕ ਹੈ ਮਨਕਰਨ ਸਿੰਘ, ਸਿਮਰਨਜੀਤ ਸਿੰਘ ਤੇ ਜੈਵੀਰ ਸਿੰਘ। ਸੋ ਇਹ ਜਿਹੜੇ ਤਿੰਨ ਦੋਸ਼ੀ ਹੈ, ਇਹ ਸਾਡੇ ਇਸ ਕੇਸ ਵਿੱਚ ਵਾਂਟਡ ਸੀਗੇ, ਆਇਡੈਂਟੀਫਾਈ ਹੋਏ। ਇਸ ਦੇ ਨਾਲ ਹੀ ਜਿਹੜਾ ਮਨਕਰਨ ਸਿੰਘ ਹੈ, ਮਨਕਰਨ ਸਿੰਘ ਸਾਡਾ ਇੱਕ ਜੀਆਰਪੀ ਥਾਣੇ ਦੇ ਵਿੱਚ ਜੁਲਾਈ ਮਹੀਨੇ 'ਚ ਐਫ ਆਈ ਆਰ ਦਰਜ ਹੋਈ ਸੀ, ਉਸ ਦੇ ਵਿੱਚ ਵੀ ਵਾਂਟਡ ਸੀ, ਜਿਹੜਾ ਕਿ ਬਾਅਦ ਚੋਂ ਪਹਿਲਾ ਮੁਕੱਦਮਾ ਅ, ਇੱਕ ਸੌ ਨੌ ਬੀ ਐਨ ਐਸ 'ਚ ਦਰਜ ਹੋਇਆ ਸੀ, ਜਿਹੜਾ ਬਾਅਦ ਚੋਂ ਇੱਕ ਸੌ ਤਿੰਨ ਬੀ ਐਨ ਐਸ 'ਚ ਕਨਵਰਟ ਹੋ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ। ਸੋ ਉਸ ਤੇ ਉਸ ਲੀਡ ਤੇ ਕੰਮ ਕਰਦੇ ਹੋਏ ਜਦ ਸਾਡੇ ਕੋਲ ਇੱਧਰ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਉਹਦੀ ਮੂਵਮੈਂਟ ਪਾਈ ਗਈ ਹੈ, ਤੇ ਫਿਰ ਇੱਥੇ ਇੱਕ ਐਕਸਚੇਂਜ ਆਫ ਫਾਇਰ ਹੋਇਆ, ਜਿਹਦੇ ਵਿੱਚ ਮਨਕਰਨ ਸਿੰਘ ਨੂੰ ਸ਼ਿਫਟ ਕੀਤਾ ਗਿਆ ਇੱਥੋਂ ਹਸਪੀਟਲ ਤੇ ਨਾਲ ਦੇ ਜਿਹੜੇ ਦੋ ਦੋਸ਼ੀ ਹੈ ਉਹ ਵੀ ਫੜੇ ਗਏ ਹੈ ਤੇ ਸਾਡੇ ਇੱਕ ਮੁਲਾਜ਼ਮ ਨੂੰ ਵੀ ਹਲਕੀ ਜਿਹੀ ਸੱਟ ਲੱਗੀ ਹੈ, ਉਹ ਵੀ ਅਜੇ ਅਸੀਂ ਉਹਦਾ ਵੀ ਟ੍ਰੀਟਮੈਂਟ ਕਰਾ ਰਹੇ ਹਾਂ।
ਇਹ ਅੰਮ੍ਰਿਤਸਰ ਵੀ ਕਤਲ ਦੇ ਮਾਮਲੇ 'ਚ ਵਾਂਟਡ
ਜਿਹੜਾ ਮੈਮ ਇਹ
ਕੌਣ ਆ ਯਾਰ ਯਾਰ
ਹੈਗਾ।
ਜਿਹੜਾ ਮਨਕਰਨ ਸਿੰਘ ਹੈ, ਹੁਣ ਤੱਕ ਜਿੰਨੀ ਕੁ ਪ੍ਰੀਲਿਮਿਨਰੀ ਸਾਡੇ ਸਾਹਮਣੇ ਗੱਲ ਆਈ ਹੈ, ਦੋ ਕੇਸ ਮੈਂ ਤੁਹਾਨੂੰ ਦੱਸੇ ਹੈ।
ਹੈਲੋ
ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਸੌ ਤਿਰਾਨਵੇਂ ਟੂ ਟਵੰਟੀ ਟਵੰਟੀ ਫਾਈਵ ਦੀ ਆਪਣੀ ਐਫ ਆਈ ਆਰ ਹੈ, ਜਿਹਦੇ ਵਿੱਚ ਧਰਮਜੀਤ ਸਿੰਘ ਨਾਂ ਦੇ ਬੰਦੇ ਦਾ ਮਰਡਰ ਹੋਇਆ ਸੀ, ਇਹ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵਾਂਟਡ ਹੈਗਾ।
ਸਰ, ਵਧੀਆ ਸਰ, ਵਧੀਆ। ਬਾਈਟ ਕਰ ਰਹੇ ਸਰ ਸੀ ਪੀ ਮੈਮ ਦੀ।
ਗੈਂਗਸਟਰ ਕਿਹੜੇ ਨਾਲ ਜੁੜੇ ਹੋਏ ਨੇ?
ਕਿਸ ਗੈਂਗ ਦੇ ਸੀਗੇ ਨੇ ਇਹ?
ਕਿਹੜੇ ਗੈਂਗ ਨਾਲ?
ਇਹਦੀ ਅਜੇ ਡਿਟੇਲਡ ਪੁੱਛਗਿੱਛ ਅਸੀਂ ਕਰ ਰਹੇ ਹਾਂ, ਜਿਵੇਂ ਹੀ ਅਸੀਂ ਕਰਦੇ ਹਾਂ ਹੋਰ ਚੀਜ਼।
ਜੱਗੂ ਭਗਵਾਨਪੁਰੀ ਦਾ ਨਾਮ ਆ ਰਿਹਾ ਹੈਗਾ।
ਜਿਹੜਾ ਇੱਕ ਸੌ ਤਰਾਨਵੇਂ ਬਟਾ ਦੋ ਹਜ਼ਾਰ ਪੱਚੀ ਦੀ ਐਫ ਆਈ ਆਰ ਹੈ, ਉਹਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਸਿੰਘ ਦਾਲਮ ਦਾ ਬਾਈ name F I R register ਹੈ, ਤੇ ਅੱਗੇ ਜਿਹੜੀ ਪੁੱਛਗਿੱਛ ਆਈ ਸੀਗੀ, ਜਿਸ 'ਚ ਅੱਗੇ ਹੋਰ ਦੋਸ਼ੀ ਫੜੇ ਗਏ, ਉਹਦੇ ਵਿੱਚ ਮਨਕਰਨ ਸਿੰਘ ਦਾ ਵੀ ਨਾਮ ਆਇਆ ਸੀਗਾ। ਸੋ ਇਹ ਤੋਂ ਜੋ ਵੀ ਅੱਗੇ ਖੁਲਾਸੇ ਹੋਣਗੇ, ਉਹ ਆਪਾਂ ਤੁਹਾਡੇ ਨਾਲ
ਹੋਰ
ਹੁਣ ਟੋਟਲ ਕਿਹਦੇ ਕਿਹਦੇ ਗੋਲੀ ਲੱਗੀ ਹੈਗੀ ਹੈ?
ਦੱਸ ਦਿਆਂਗੇ। ਹੁਣ ਅਸੀਂ ਟੋਟਲ ਤਿੰਨ ਦੋਸ਼ੀ ਹੈ ਤੇ ਵਿੱਚ ਜੋ ਸਾਡੇ, ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਆਪਣੀ ਰਾਮਾ ਮੰਡੀ ਦੀ ਐਫ ਆਈ ਆਰ ਹੈਗੀ ਹੈ ਤਿੰਨ ਸੌ ਤਿੰਨ ਬਟਾ ਪੱਚੀ, ਉਸ ਦੇ ਵਿੱਚ ਆਪਣੇ ਤਿੰਨ ਮੇਨ ਦੋਸ਼ੀ ਹਨ, ਮਨਕਰਨ ਸਿੰਘ, ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ।
ਹੋਰ ਵੀ ਇਹਨਾਂ ਦੇ ਨਾਲ ਲੱਗੇ?
ਤੇ ਇਸ ਦੇ ਵਿੱਚ ਮਨਕਰਨ, ਜਿਹੜਾ ਮਨਕਰਨ ਸਿੰਘ ਹੈਗਾ, ਇਹ ਇੰਜਰਡ ਹੈ, ਇਹਨੂੰ ਹਸਪੀਟਲ ਮੂਵ ਕੀਤਾ ਗਿਆ ਤੇ ਉਹਨੂੰ ਉਹਨੂੰ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਨੂੰ ਗੋਲੀ ਲੱਗੀ ਹੈ, ਤੇ ਅੱਗੇ ਜਿਹੜੀ ਪੁੱਛਗਿੱਛ ਹੈ ਉਹ ਆਪਾਂ ਕਰ ਰਹੇ ਹਾਂ।
ਗੋਲੀ ਕਿਤੇ ਲੱਗੀ ਹੈ ਹੁਣ? ਗੋਲੀ ਲੱਗੀ ਕਿੱਥੇ ਹੈ?
ਬਾਕੀ ਦੋਨੋਂ ਜਿਹੜੇ ਮੁੰਡੇ ਹੈ, ਜਿਹੜੇ ਆਪਣੇ ਕੇਸ 'ਚ ਤਿੰਨੋਂ ਮੁੰਡੇ ਸੀਗੇ, ਉਹ ਤਿੰਨੋਂ ਮੁੰਡੇ ਇਸ ਵੇਲੇ ਆਪਾਂ
ਹੋਰ
ਗੋਲੀ ਲੱਗੀ ਕਿੱਥੇ ਹੈ?
ਰਾਉਂਡ ਅਪ ਕੀਤੇ।
ਲੱਗੀ ਕਿੱਥੇ?
ਮਨਕਰਨ ਦੇ ਲੱਤ ਵਿੱਚ ਗੋਲੀ ਲੱਗੀ ਹੈ ਜੀ। ਇਸ
ਹੋਰ ਵੀ ਇਹਨਾਂ ਦੇ ਨਾਲ ਹੈ, ਸਿਰਫ ਇਹ ਤਿੰਨ ਜਣੇ ਹੀ ਹੈ ਕਿਹੜੀ ਵਾਰਦਾਤਾਂ ਕਰਦੇ?
ਜਿਹੜੀ ਰਾਮਾ ਮੰਡੀ ਵਾਲੀ ਵਾਰਦਾਤ ਹੈ, ਉਸ ਵਿੱਚ ਇਹ ਤਿੰਨੋਂ ਹੀ ਬਾਈ ਨੇਮ ਸੀਗੇ, ਜਿਹੜੇ ਕਿ ਉੱਥੇ ਮੌਕੇ ਤੇ ਪਛਾਣੇ ਗਏ ਤੇ ਜਿਨ੍ਹਾਂ ਤੇ ਕੰਮ ਕਰਦੇ ਹੋਏ ਅਸੀਂ ਇੱਥੇ ਆ ਕੇ ਇੱਕ ਐਕਸਚੇਂਜ ਆਫ ਫਾਇਰ ਹੈ ਜੀ।
ਇੱਕ ਦਵਿੰਦਰ ਡੀਸੀ ਡੀਸੀ ਨੂੰ ਵੀ ਨਾਮਜ਼ਦ ਕੀਤਾ ਸੀ, ਇਸੀ ਕੇਸ ਸੀਗਾ ਉਹ ਵੀ?
ਨਹੀਂ, ਇਹ ਅੱਜ ਸਵੇਰੇ ਡੇਢ ਵਜੇ ਦੀ ਗੱਲ ਹੈਗੀ ਹੈ, ਜਿਹੜਾ ਜਿਹੜਾ ਤਿੰਨ ਸੌ ਤਿੰਨ ਬਟਾ ਪੱਚੀ ਆਪਣੀ ਐਫ ਆਈ ਆਰ। ਠੀਕ ਹੈ, ਠੀਕ ਹੈ ਜੀ, thank you.
ਠੀਕ ਹੈ। ਮੈਂ।